ਕਿ ਅਸੀਂ ਜੋ ਘੱਟ ਗਿਣਤੀ ਹੈ ਨਾ, ਲੇਬਰ ਪਾਰਟੀ ਹਮੇਸ਼ਾ ਹੀ ਘੱਟ ਗਿਣਤੀਆਂ ਦੇ ਨਾਲ ਖੜੀ ਹੈ। ਅੱਜ ਤੋਂ ਅੱਜ ਤੋਂ ਨਹੀਂ, ਜਦੋਂ ਤੋਂ ਵੀ ਲੰਮੇ ਸਮੇਂ ਤੋਂ ਲੈ ਕੇ, ਚਾਹੇ ਸਾਨੂੰ ਵੋਟਾਂ ਦਾ ਅਧਿਕਾਰ ਹੋਵੇ, ਚਾਹੇ ਚਾਰਟਰ ਆਫ ਰਾਈਟ ਦਾ ਅਧਿਕਾਰ ਹੋਵੇ, ਹਮੇਸ਼ਾ ਹੀ ਸਾਡੀ ਕਮਿਊਨਿਟੀ ਦੇ ਲਈ ਲੇਬਰ ਨੇ ਹੰਭਲਾ ਮਾਰਿਆ ਹੈਗਾ।
ਇਲੈਕਸ਼ਨਾਂ ਦਾ ਟਾਈਮ ਆ ਜੀ, ਇਲੈਕਸ਼ਨਾਂ ਦੇ ਵਿੱਚ ਇਦਾਂ ਪਾਰਟੀਆਂ ਕਰਦੀਆਂ ਨਹੀਂ ਹੁੰਦੀਆਂ, ਜਿਵੇਂ ਉਹ ਕੈਂਡੀਡੇਟ ਆਪਣੇ ਜਿਹੜੇ ਜਿਹੜੇ ਖੜੇ ਕੈਂਡੀਡੇਟ ਨੇ, ਕੰਪੇਨ ਕਰ ਰਹੇ ਨੇ, ਉਹਨਾਂ ਨੂੰ ਸਡਨਲੀ ਇੱਕ ਈਮੇਲ ਭੇਜ ਕੇ ਉਹਨਾਂ ਨੂੰ ਡ੍ਰੌਪ ਕੀਤਾ ਜਾ ਰਿਹਾ। ਇਹਨੂੰ ਤੁਸੀਂ ਕਿਵੇਂ ਦੇਖਦੇ?
ਇਹ ਜੀ ਪਤਾ ਨਹੀਂ ਕੀ ਗੱਲ ਆ, ਜਾਂ ਤਾਂ ਇਹ ਕਹਿ ਸਕਦੇ ਆ ਨਲਾਇਕੀ ਉਹ ਕਹਿ ਸਕਦੇ ਆ ਇਹਨੂੰ, ਕਿਉਂਕਿ ਜਦੋਂ ਕੋਈ ਉਮੀਦਵਾਰ ਕੋਈ ਬਣਾਇਆ ਜਾਂਦਾ, ਉਹਦੀ ਪਹਿਲਾਂ ਸਰਚ ਹੁੰਦੀ ਹੈਗੀ। ਇਹ ਜਿਹੜੀਆਂ ਨੋਮੀਨੇਸ਼ਨਾਂ ਚੱਲ ਰਹੀਆਂ ਸੀਗੀਆਂ, ਇਹਨਾਂ ਦੇ ਵਿੱਚ ਵੀ ਤੁਸੀਂ ਇਹ ਦੇਖ ਲਓ ਵੀ ਜਿਹੜੇ ਮੈਂ ਦੇਖ ਰਿਹਾ ਵੀ ਆ ਗੁਰਮਿੰਦਰ ਸਿੰਘ ਗਿੱਲ ਇੱਥੇ ਪਹੁੰਚੇ ਨੇ ਜਾਂ ਬੱਬੂ ਹੋਣੀ ਪਹੁੰਚੇ ਨੇ, ਇਹ ਅੱਜ ਦੇ ਨਹੀਂ, ਮੈਂ ਇਹਨਾਂ ਨੂੰ ਦੇਖ ਰਿਹਾ ਮਗਰਲੇ ਇਹ ਇੱਕ ਸਾਲ ਤੋਂ ਕੰਪੇਨ ਕਰ ਰਹੇ ਨੇ।
ਇੰਡੀਅਨ ਪੋਲਿਟਿਕਸ ਆ ਨਾ, ਉਹ ਇੱਥੇ ਵੀ ਖੇਡੀ ਜਾ ਰਹੀ ਆ। ਕਿਸੇ ਬੰਦੇ ਨੂੰ ਤੁਸੀਂ ਦੋ ਤਿੰਨ ਸਾਲ ਇਸ ਕੰਮ ਤੇ ਲਾ ਦੇਵੋ ਵੀ ਆਹ ਰਾਈਡਿੰਗ ਤੇਰੀ ਆ, ਤੇ ਉਹਦਾ ਖਰਚਾ ਵੀ ਕਰਵਾ ਦੇਵੋ ਤੁਸੀਂ। ਮੇਰਾ ਖਿਆਲ ਕਈ ਕੈਂਡੀਡੇਟਾਂ ਨੇ ਦੋ ਦੋ ਲੱਖ ਡਾਲਰ ਇਸ ਵਕਤ ਤੱਕ ਖਰਚ ਕਰ ਦਿੱਤਾ। ਜਦੋਂ ਉਹਨੂੰ ਨੋਮੀਨੇਸ਼ਨ ਲੈਣੀ ਹੋਵੇ, ਨਾ ਨੋਮੀਨੇਸ਼ਨਾਂ ਕਰਾਈਆਂ, ਚੁੱਪ ਕਰਕੇ ਆਕਾਸ਼ ਚੋਂ ਲਿਆ ਕੇ ਬੰਦੇ ਉੱਥੇ ਉਤਾਰ ਦਿੱਤੇ ਤੇ ਉਹਨਾਂ ਨੂੰ ਜਵਾਬ ਦੇ ਦਿੱਤਾ। ਤੇ ਇਸ ਗੱਲ ਤੋਂ ਫੈਡ ਅਪ ਹੋ ਕੇ ਇਹ ਜਿਹੜੇ ਕੈਂਡੀਡੇਟ ਨੇ, ਇਹ ਵਿਚਾਰੇ ਲੇਬਰ ਪਾਰਟੀ ਦੇ ਵਿੱਚ ਆ ਰਹੇ ਨੇ ਅੱਜ।
ਇਹਨਾਂ ਦੇ ਆਉਣ ਨਾਲ ਪਾਰਟੀ ਨੂੰ ਬਲ ਮਿਲੂਗਾ ਜੀ ਹੋਰ?
ਬਹੁਤ ਜ਼ਿਆਦਾ ਬਲ ਮਿਲੂ ਤੇ ਦੂਸਰੀ ਪਾਰਟੀ ਨੂੰ ਇਹ ਵੀ ਕੰਨ ਖੁੱਲ੍ਹ ਜਾਣਗੇ ਕਿ ਕਿਸੇ ਨਾਲ ਵੀ ਅੱਗੇ ਵਾਸਤੇ ਵਾਅਦਾ ਖਿਲਾਫੀ ਨਾ ਕੀਤੀ ਜਾਵੇ।
ਡੇਢ ਸਾਲ ਤੋਂ ਅਸੀਂ ਦੇਖ ਰਹੇ ਹਾਂ ਤੁਹਾਨੂੰ ਕੰਪੇਨਿੰਗ ਕੀਤੀ ਜਾ ਰਹੀ ਆ, ਮਿਹਨਤ ਕਰ ਰਹੇ ਹੋ ਔਰ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀ, ਸਡਨਲੀ ਕੀ ਗੱਲ ਹੋ ਗਈ?
ਹਾਂਜੀ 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 ਹਾਂਜੀ। ਪਾਰਟੀ ਸਾਨੂੰ ਤਿਆਰ ਕਰ ਰਹੀ ਹੈ ਇਲੈਕਸ਼ਨ ਦੇ ਲਈ। ਤਾਂ ਸਵੇਰੇ ਮੈਂ ਜਦੋਂ ਮ- ਦੇਖਦਾ ਨਿਊਜ਼ ਵੀ ਇੱਕ ਪੈਰਾਸ਼ੂਟ ਕੈਂਡੀਡੇਟ ਸੈਂਟਰ ਦੇ ਵਿੱਚ ਉਤਾਰ ਦਿੱਤਾ ਗਿਆ, ਜਿਹਨੇ ਨਾ ਕਦੇ ਡੋਰ ਨੌਕ ਕੀਤੀ ਹੈ, ਨਾ ਕਦੇ ਲੋ- ਲੋਕਾਂ ਨੂੰ ਮਿਲਿਆ ਕਿ ਉਹ ਸਿਰਫ ਇੱਕ ਪਾਵਰ ਹੁੰਦੀ ਹੈ ਜਿਹੜੀ ਬਿਹਾਈਂਡ ਦੀ ਪਾਵਰ ਹੈ, ਜਿਹੜੀ ਯੂਜ਼ ਕਰਕੇ ਉਹ ਆ ਗਏ ਨੇ। ਲਗਾਤਾਰ ਅਸੀਂ ਪੰਦਰਾਂ ਦੇ ਵਿੱਚ ਫੈਡਰਲ ਲੈਵਲ ਤੇ ਲੂਜ਼ ਕੀਤਾ ਪਾਰਟੀ ਨੇ, ਉੱਨੀ ਦੇ ਵਿੱਚ ਲੂਜ਼ ਕੀਤਾ, ਇੱਕੀ ਦੇ ਵਿੱਚ ਲੂਜ਼ ਕੀਤਾ, ਪਰ ਅਸੀਂ ਕਦੇ ਪਾਰਟੀ ਨਹੀਂ ਛੱਡੀ। ਕਿਸੇ ਨੂੰ ਪੁੱਛ ਸਕਦੇ ਹੋ ਵੀ ਅਸੀਂ ਗਰਾਊਂਡ ਦੇ ਉੱਤੇ ਕਿੰਨਾ ਕੰਮ ਕੀਤਾ, ਕਿਉਂਕਿ ਅਸੀਂ ਸੋਸ਼ਲ ਵਰਕਰ ਹਾਂ। ਅਸੀਂ ਫ੍ਰੀ ਦੇ ਵਿੱਚ ਇੱਥੇ ਪਹਿਲਾਂ ਹਾਕੀ ਕਲੱਬ ਚਲਾਉਂਦੇ ਸੀਗੇ, ਬੱਚਿਆਂ ਨੂੰ ਫ੍ਰੀ ਟ੍ਰੇਨਿੰਗ ਦਿੰਦੇ ਹਾਂ ਅਸੀਂ। ਤਾਂ ਹੋਰ ਵੀ ਸੋਸ਼ਲ ਜਿਹੜੇ ਇਵੈਂਟ ਹੁੰਦੇ ਆ, ਕਿਤੇ ਵੀ ਹੋਣ, ਅਸੀਂ ਪਾਰਟਿਸਿਪੇਟ ਕਰਦੇ ਹਾਂ ਉਹਦੇ ਵਿੱਚ ਜਾ ਕੇ।
ਜੇ ਗੱਲ ਕੀਤੀ ਜਾਵੇ, ਤੁਸੀਂ ਲਿਬਰਲ ਪਾਰਟੀ ਜੁਆਇਨ ਕਰਨ ਜਾ ਰਹੇ ਹੋ, ਇਹਦੇ 'ਚ ਤੁਹਾਨੂੰ ਕੀ ਚੰਗਾ ਲੱਗਿਆ ਜੇ ਆਪਾਂ ਉਹਨਾਂ ਦੇ ਹਿਸਾਬ ਨਾਲ ਆਪਾਂ ਬਿਟਵੀਨ ਦੇਖੀਏ?
ਜੀ। ਇਹਦੇ 'ਚ ਇਹਦੇ 'ਚ ਇਹਦੇ 'ਚ ਇੱਕ ਚੀਜ਼ ਬ- ਬਹੁਤ ਵਧੀਆ ਲੱਗੀ, ਜਿੰਨੇ ਮੇਰੇ ਸਾਡੇ ਫਰੈਂਡ ਨੇ ਲਿਬਰਲ ਪਾਰਟੀ ਦੇ ਵਿੱਚ ਨੇ, ਉਹਨਾਂ ਨੇ ਸਾਨੂੰ ਇੱਕ ਗੱਲ ਦੱਸੀ ਵੀ ਕਿਤੇ ਵੀ ਅੱਜ ਤੱਕ ਜਦੋਂ ਵੀ ਕਿਤੇ ਨੋਮੀਨੇਸ਼ਨ ਹੋਈਆਂ ਨੇ, ਤਾਂ ਉਹਨਾਂ ਨੇ ਟਰਾਂਸਪੇਰੈਂਸੀ ਦੇ ਤਰੀਕੇ ਨਾਲ ਹੀ ਨੋਮੀਨੇਸ਼ਨ ਕਰਾਈਆਂ ਨੇ। ਕਿਤੇ ਉੱਤੇ ਇਹ ਨਹੀਂ ਦੇਖਿਆ ਵੀ ਕਿਸੇ ਕੋਲੇ is richest person ਹੈ ਜਾਂ ਉਹ ਲੋਅਰ ਲੈਵਲ ਤੇ ਹੈ, ਉਹਨਾਂ ਨੇ ਕਦੇ ਵੀ ਨਹੀਂ ਇਹ ਕੀਤਾ।
ਮੈਂ ਉੱਥੇ ਵੀ ਤੁਹਾਨੂੰ ਦੇਖਿਆ ਸੀ ਵੀ ਸਪੋਰਟ ਤੁਸੀਂ ਕੀਤਾ, ਤਾੜੀ ਜਿਹੜੀ ਤੁਹਾਡੀ ਚੱਲੀ ਸਾਰਿਆਂ ਤੋਂ ਜ਼ਿਆਦੇ, ਤੇ ਤੁਸੀਂ ਆਪਣੇ ਜਿਹੜੇ ਕਿ- ਕਿਹਨਾਂ ਦੇ ਕਿਹੜੇ ਕੈਂਡੀਡੇਟ ਦੇ ਨਾਲ ਤੁਸੀਂ?
ਬੱਬੂ ਸਰਾਂ ਜੀ, ਆਪਣਾ ਘਰ ਦਾ ਬੰਦਾ ਹੀ।
It's really nice to see ਵੀ ਬਹੁਤ ਜ਼ਿਆਦਾ ਲੋਕ ਅ, ਇੱਥੇ ਲਿਬਰਲ ਪਾਰਟੀ ਨੂੰ ਸਪੋਰਟ ਕਰਨ ਅੱਜ ਆਏ ਹੈਗੇ ਨੇ। ਐਂਡ ਜਿਸ ਤਰ੍ਹਾਂ ਆਪਣੀ ਪਾਰਟੀ ਹਮੇਸ਼ਾ ਇੱਕ ਬਿਗ ਟੈਂਟ, ਜਿਸ ਤਰ੍ਹਾਂ ਕਹਿੰਦੇ ਹੈਗੇ ਆ ਇੰਗਲਿਸ਼ ਦੇ ਵਿੱਚ, ਇੱਥੇ ਪਾਰਟੀ ਹੈਗੀ ਆ ਜਿਹੜੀ ਬਹੁਤ ਲੋਕਾਂ ਨੂੰ ਡਿਫਰੈਂਟ ਬੈਕਗ੍ਰਾਉਂਡਸ ਤੋਂ welcome ਕਰਦੀ ਹੈਗੀ ਆ। ਜੋ ਉਹਨਾਂ ਨੂੰ ਪਹਿਲਾਂ ਗੱਲਾਂ ਚੰਗੀਆਂ ਲੱਗ ਰਹੀਆਂ ਸੀ, ਪਰ ਦਿਨ ਤੋਂ ਦਿਨ ਦਿਨ ਪਰ ਦਿਨ ਉਹਨਾਂ ਨੂੰ ਲੱਗ ਰਿਹਾ ਹੈਗਾ ਵੀ ਉਹਨਾਂ ਗੱਲਾਂ ਦੇ ਮਗਰ ਕੋਈ ਖਾਸ ਵਜਨ ਨਹੀਂ ਹੈਗਾ।
ਨਵੀਂ ਪਾਰਟੀ ਦੇ ਵਿੱਚ, ਲਿਬਰਲ ਦੇ ਵਿੱਚ welcome ਉਹਨਾਂ ਦਾ ਤੁਸੀਂ ਕਰਕੇ ਹਟੇ ਹੋ। ਇਹਨਾਂ ਨਾਲ ਇੱਥੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਮਦਦ ਕੀਤੀ ਜਾਏਗੀ ਜੀ, ਉਹਨਾਂ ਦੀ ਗੱਲਾਂ ਸੁਣੀਆਂ ਜਾਣਗੀਆਂ ਜੀ?
ਹਾਂਜੀ, ਦੇਖੋ, ਮੈਂ ਸਾਰੇ ਕੈਨੇਡੀਅਨਸ ਦੀ ਗੱਲ ਸੁਣਦੀ ਹੈਗੀ ਹਾਂ। ਜਿਹੜਾ ਵੀ ਮੇਰੇ ਆਫਿਸ ਦੇ ਵਿੱਚ ਆਉਂਦਾ ਹੈਗਾ, ਮੈਂ ਕਦੇ ਉਹਨੂੰ ਇਹ ਨਹੀਂ ਪੁੱਛਿਆ ਵੀ ਕੀ ਤੁਸੀਂ ਅਹ, ਮੇਰੇ ਸਾਈਨਸ ਲਾਏ ਹੈਗੇ ਆ ਜਾਂ ਤੁਸੀਂ ਮੈਨੂੰ ਵੋਟ ਪਾਈ ਹੈਗੀ ਆ। As a member of parliament ਜਦੋਂ ਤੁਸੀਂ ਇਲੈਕਟ ਹੁੰਦੇ ਹੈਗੇ ਹੋ, ਤੁਸੀਂ ਸਾਰੇ ਆਪਦੇ ਲੋਕਾਂ ਦੇ ਕੰਸਟੀਚੁਐਂਸੀ ਦੇ ਲੋਕਾਂ ਨੂੰ ਰੈਪਰੈਜ਼ੈਂਟ ਕਰਦੇ ਆ, ਪਰ ਵਾਈਡਲੀ ਵੀ ਤੁਹਾਡੀ ਇੱਕ ਜ਼ਿੰਮੇਵਾਰੀ ਆ ਸਾਰੇ ਕੈਨੇਡੀਅਨਸ ਲਈ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਬਰੈਂਪਟਨ ਦੇ ਵਿੱਚ ਹਾਂ, ਜਿੱਥੇ ਅ, ਜਿਹੜੀ ਅੱਜ ਕੱਲ੍ਹ ਇਲੈਕਸ਼ਨਾਂ ਦਾ ਟਾਈਮ ਆਉਂਦੀ, ਅਠਾਈ ਅਪ੍ਰੈਲ ਨੂੰ ਜਿਹੜੀਆਂ VOTING ਹੋਣ ਜਾ ਰਹੀ ਹੈ, ਫੈਡਰਲ ਚੋਣਾਂ ਨੇ, ਔਰ ਮੇਰੇ ਨਾਲ ਗਰੇਵਾਲ ਸਾਹਿਬ ਨੇ, ਇਹਨਾਂ ਤੋਂ ਪੁੱਛਦੇ ਹਾਂ। ਸੋ ਗਰੇਵਾਲ ਸਾਹਿਬ, ਕਿਵੇਂ ਇੱਥੇ ਅੱਜ ਜਿਹੜੇ ਇਕੱਠ ਹੋਇਆ ਮੇਲੇ, ਕੀ ਕਹਿਣਾ ਚਾਹੋਗੇ?
ਨਰਸਿੰਘ ਜੀ, ਆਪਾਂ ਨੂੰ ਪਤਾ ਹੀ ਹੈ ਵੀ ਕਿਉਂਕਿ ਅਸੀਂ ਜੋ ਘੱਟ ਗਿਣਤੀ ਹੈ ਨਾ, ਲੇਬਰ ਪਾਰਟੀ ਹਮੇਸ਼ਾ ਹੀ ਘੱਟ ਗਿਣਤੀਆਂ ਦੇ ਨਾਲ ਖੜੀ ਹੈ। ਅੱਜ ਤੋਂ ਅੱਜ ਤੋਂ ਨਹੀਂ, ਜਦੋਂ ਤੋਂ ਵੀ ਲੰਮੇ ਸਮੇਂ ਤੋਂ ਲੈ ਕੇ, ਚਾਹੇ ਸਾਨੂੰ ਵੋਟਾਂ ਦਾ ਅਧਿਕਾਰ ਹੋਵੇ, ਚਾਹੇ ਚਾਰਟਰ ਆਫ ਰਾਈਟ ਦਾ ਅਧਿਕਾਰ ਹੋਵੇ, ਹਮੇਸ਼ਾ ਹੀ ਸਾਡੀ ਕਮਿਊਨਿਟੀ ਦੇ ਲਈ ਲੇਬਰ ਨੇ ਹੰਭਲਾ ਮਾਰਿਆ ਹੈਗਾ। ਪਰ ਅੱਜ ਅਸੀਂ ਦੇਖ ਰਹੇ ਹਾਂ ਵੀ ਇਸ ਹਾਲ ਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਜੋ ਕੰਜ਼ਰਵੇਟਿਵ ਪਾਰਟੀ ਤੋਂ ਉੱਪਰੋਂ ਜਿਹੜੇ ਕੁਝ ਉਮੀਦਵਾਰ ਵੀ ਨੇ, ਜਿਨ੍ਹਾਂ ਦੇ ਵਿੱਚ ਪੀਟ ਪਟਿਆ ਆਪਣੇ ਹੈਗਾ ਜੀ ਗੁਰਮਿੰਦਰ ਸਿੰਘ ਗਿੱਲ, ਬੱਬੂ ਸਰਾਂ, ਪੈਟ ਪਟੇਨੀ, ਹੋਰ ਵੀ ਕ- ਕਾਫੀ ਜਿਹੜੇ ਉਮੀਦਵਾਰ ਦੇ ਲਈ ਖੜੇ ਸੀ, ਉਹ ਸਾਰੇ ਲੇਬਰ ਜੁਆਇਨ ਕਰ ਰਹੇ ਨੇ। ਨਾਲ ਦੀ ਨਾਲ ਮੈਂ ਦੇਖ ਰਿਹਾ ਵੀ ਬਰੈਂਪਟਨ ਤੇ ਮਿਸੀਸਾਗਾ ਦੇ ਕਰੀਮ, ਜਿਨ੍ਹਾਂ ਨੂੰ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਹੋ ਗਏ ਲੇਬਰ ਆਪਣੇ ਕੰਜ਼ਰਵੇਟਿਵ ਪਾਰਟੀ ਦੇ ਨਾਲ ਜੁੜਿਆਂ ਨੂੰ, ਉਹ ਅੱਜ ਸਾਰੇ ਹੀ ਲੇਬਰ ਪਾਰਟੀ ਦੇ ਵਿੱਚ ਆ ਰਹੇ ਨੇ। ਅਸੀਂ ਉਹਨਾਂ ਦਾ welcome ਕਰਦੇ ਹਾਂ, ਕਿਉਂਕਿ ਅਸੀਂ ਜਦੋਂ ਵੀ ਕਿਉਂਕਿ ਲੰਮੇ ਸਮੇਂ ਤੋਂ ਜਦੋਂ ਤੋਂ ਇੱਥੇ ਆਏ ਹਾਂ, ਅਸੀਂ ਇਸ ਪਾਰਟੀ ਨਾਲ ਜੁੜੇ ਹੋਏ ਹਾਂ। ਅਸੀਂ ਇਹੀ ਕਹਿ ਸਕਦੇ ਹਾਂ, ਹਮੇਸ਼ਾ ਸਾਨੂੰ ਵੀ ਇਹ ਸੋਚਣਾ ਚਾਹੀਦਾ, ਕਿਉਂਕਿ ਅਸੀਂ ਇਹ ਚਾਹੁੰਦੇ ਸੀ ਵੀ ਸਾਰੀਆਂ ਪਾਰਟੀਆਂ ਦੇ ਵਿੱਚ ਸਾਡੇ ਨੁਮਾਇੰਦੇ ਹੁੰਦੇ ਨੇ, ਪਰ ਉਹਨਾਂ ਦੀ ਸੁਣੀ ਨਹੀਂ ਜਾਂਦੀ ਹੈਗੀ। ਕਿਉਂਕਿ ਮੈਂ ਅਸੀਂ ਲੰਮੇ ਸਮੇਂ ਤੋਂ ਦੇਖਦੇ ਹਾਂ ਵੀ ਜਿਹੜੇ ਉਮੀਦਵਾਰ ਕੋਈ ਬਰੈਂਪਟਨ ਦੇ ਵਿੱਚ ਖੜਦਾ, ਉਹਨਾਂ ਨੂੰ ਇੱਥੋਂ ਤਾਂ ਗ੍ਰੀਨ ਲਾਈਟ ਨਹੀਂ ਹੁੰਦੀ, ਕਿ ਉਹ ਵਾਟਰਲੂ ਜਾ ਕੇ ਗ੍ਰੀਨ ਲਾਈਟ ਹੋ ਜਾਂਦੀ ਹੈ ਜਾਂ ਉਹ ਟੋਰਾਂਟੋ ਜਾ ਕੇ ਗ੍ਰੀਨ ਲਾਈਟ ਹੋ ਜਾਂਦੀ ਆ। ਇਹ ਪਤਾ ਨਹੀਂ ਇਹ ਪਾਰਟੀਆਂ ਦਾ ਕਿਹੋ ਜਿਹਾ ਰਵੱਈਆ ਸਾਡੇ ਪ੍ਰਤੀ। ਹਮੇਸ਼ਾ ਹੀ ਉਮੀਦਵਾਰਾਂ ਨੂੰ ਪੰਜ ਪੰਜ ਦਸ ਦਸ ਹਜ਼ਾਰ ਮੈਂਬਰਸ਼ਿਪ ਬਣਾ ਲੈਂਦੇ ਆ, ਜਦੋਂ ਉਹਨੇ ਬਣਾ ਕੇ ਐਂਡ ਤੇ ਆਉਂਦੇ ਆ, ਐਂਡ ਤੇ ਉਹਨਾਂ ਨੂੰ ਧੱਕਾ ਦਿੱਤਾ ਜਾਂਦਾ।
ਪਰ ਜੇ ਗੱਲ ਕੀਤੀ ਜਾਵੇ ਜਿਹੜੀ ਹੁਣ ਤਾਂ ਇਲੈਕਸ਼ਨਾਂ ਦਾ ਟਾਈਮ ਆ ਜੀ, ਇਲੈਕਸ਼ਨਾਂ ਦੇ ਵਿੱਚ ਇਦਾਂ ਪਾਰਟੀਆਂ ਕਰਦੀਆਂ ਨਹੀਂ ਹੁੰਦੀਆਂ, ਜਿਵੇਂ ਉਹ ਕੈਂਡੀਡੇਟ ਆਪਣੇ ਜਿਹੜੇ ਜਿਹੜੇ ਖੜੇ ਕੈਂਡੀਡੇਟ ਨੇ, ਕੰਪੇਨ ਕਰ ਰਹੇ ਨੇ, ਉਹਨਾਂ ਨੂੰ ਸਡਨਲੀ ਇੱਕ ਈਮੇਲ ਭੇਜ ਕੇ ਉਹਨਾਂ ਨੂੰ ਡ੍ਰੌਪ ਕੀਤਾ ਜਾ ਰਿਹਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਜੀ ਪਤਾ ਨਹੀਂ ਕੀ ਗੱਲ ਆ, ਜਾਂ ਤਾਂ ਇਹ ਕਹਿ ਸਕਦੇ ਆ ਨਲਾਇਕੀ ਉਹ ਕਹਿ ਸਕਦੇ ਆ ਇਹਨੂੰ, ਕਿਉਂਕਿ ਜਦੋਂ ਕੋਈ ਉਮੀਦਵਾਰ ਕੋਈ ਬਣਾਇਆ ਜਾਂਦਾ, ਉਹਦੀ ਪਹਿਲਾਂ ਸਰਚ ਹੁੰਦੀ ਹੈਗੀ। ਇਹ ਜਿਹੜੀਆਂ ਨੋਮੀਨੇਸ਼ਨਾਂ ਚੱਲ ਰਹੀਆਂ ਸੀਗੀਆਂ, ਇਹਨਾਂ ਦੇ ਵਿੱਚ ਵੀ ਤੁਸੀਂ ਇਹ ਦੇਖ ਲਓ ਵੀ ਜਿਹੜੇ ਮੈਂ ਦੇਖ ਰਿਹਾ ਵੀ ਆ ਗੁਰਮਿੰਦਰ ਸਿੰਘ ਗਿੱਲ ਇੱਥੇ ਪਹੁੰਚੇ ਨੇ ਜਾਂ ਬੱਬੂ ਹੋਣੀ ਪਹੁੰਚੇ ਨੇ, ਇਹ ਅੱਜ ਦੇ ਨਹੀਂ, ਮੈਂ ਇਹਨਾਂ ਨੂੰ ਦੇਖ ਰਿਹਾ ਮਗਰਲੇ ਇਹ ਇੱਕ ਸਾਲ ਤੋਂ ਕੰਪੇਨ ਕਰ ਰਹੇ ਨੇ। ਜੇਕਰ ਉਹਨਾਂ ਦੇ ਵਿੱਚ ਕੋਈ ਖੋਟ ਸੀਗੀ, ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਗਿਆ? ਕਿਉਂ ਅੱਜ ਹੀ ਉਹਨਾਂ ਨੂੰ ਜਾ ਕੇ ਦੱਸਿਆ ਗਿਆ ਵੀ ਤੁਸੀਂ? ਫਿਰ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਨੂੰ ਗਾਹਾਂ ਜਾ ਕੇ ਦੋ ਸੌ ਕਿਲੋਮੀਟਰ ਤੋਂ ਜਾ ਕੇ ਉਹਨਾਂ ਨੂੰ ਲੜਨ ਦੀ ਪੇਸ਼ਕਸ਼ ਕਰਦੇ ਆ, ਇਹ ਵਧੀਆ ਨਹੀਂ ਹੈਗਾ ਇੱਕ ਵਾਰੀ।
ਪਰ ਜੇ ਆਪਾਂ ਹੁਣ ਅੱਜ ਕਮਿਊਨਿਟੀ ਇੱਥੇ ਇਕੱਠੀ ਹੋਈ ਹੈ ਔਰ ਲਿਬਰਲ ਪਾਰਟੀ ਜਿਵੇਂ ਆਪਣੇ ਨਵੇਂ ਲੀਡਰ ਬਣ ਗਏ ਨੇ, ਟਰੂਡੋ ਸਾਹਿਬ ਤਾਂ ਆਪ ਅਸਤੀਫਾ ਦੇ ਗਏ ਸੀ, ਮਾਰਕ ਕਾਰਨੀ ਆਏ ਨੇ, ਇਕਨੋਮਿਸਟ ਨੇ, ਔਰ ਜੇ ਆਪਾਂ ਕਹੀਏ ਵੀ ਡਾਕਟਰ ਮਨਮੋਹਨ ਸਿੰਘ ਦੇ ਨਾਲ ਉਹਨਾਂ ਨੂੰ ਕੰਪੇਅਰ ਕੀਤਾ ਜਾਂਦਾ ਜੀ, ਤੁਹਾਨੂੰ ਲੱਗਦਾ ਵੀ ਉਹ ਇੱਕ ਜੇ ਉਹਨਾਂ ਨੂੰ ਮੈਜੋਰਟੀ ਮਿਲਦੀ ਹੈ ਇਸ ਵਾਰ ਤਾਂ ਉਹ ਵਧੀਆ ਇੱਕ ਸਾਬਤ ਹੋਣਗੇ ਜੀ ਪ੍ਰਾਈਮ ਮਿਨਿਸਟਰ?
ਬਿਲਕੁਲ ਗਰੇਵਾਲ ਸਾਹਿਬ, ਇਹ ਸਾਡੇ ਲਈ ਇੱਕ ਮਾਣ ਵਾਲੀ ਗੱਲ ਹੈ ਮਾਰਕ ਕਾਰਨੀ ਦਾ ਲੀਡਰ ਬਣਨਾ, ਕਿਉਂਕਿ ਲੰਮੇ ਸਮੇਂ ਤੋਂ ਹੀ ਪਾਰਟੀ ਅਪਰੋਚ ਕਰ ਰਹੀ ਸੀਗੀ। ਇਹ ਇਹ ਕਹਿ ਸਕਦੇ ਹਾਂ ਵੀ ਅੱਜ ਸਾਨੂੰ ਇਹੋ ਜਿਹੇ ਮਾਰਕ ਕਾਰਨੀ ਵਰਗੇ ਲੀਡਰਾਂ ਦੀ ਲੋੜ ਆ, ਕਿਉਂਕਿ ਕੈਨੇਡਾ ਨੂੰ ਅੱਜ ਇੰਨੀਆਂ ਦਰਪੇਸ਼ ਸਮੱਸਿਆਵਾਂ ਨੇ ਜਿਨ੍ਹਾਂ ਨੂੰ ਸਟਰੋਂਗ ਕਰਨ ਦੇ ਲਈ ਸਾਨੂੰ ਇਹੋ ਜਿਹੇ ਲੀਡਰ ਦੀ ਲੋੜ ਹੈ। ਅੱਜ ਉਸ ਨੂੰ ਸਮਝਦੇ ਹੋਏ, ਕਿਉਂਕਿ ਜਿੰਨੇ ਵੀ ਇਹ ਕਹਿ ਸਕਦੇ ਹਾਂ ਵੀ ਸਮੁੱਚੇ ਹੀ ਕੈਨੇਡਾ ਦੇ ਵਿੱਚ ਸਾਰੇ ਪਾਸੇ ਮਾਰਕ ਕਾਰਨੀ ਮਾਰਕ ਕਾਰਨੀ ਹੋਈ ਪਈ ਹੈ। ਅਸੀਂ ਆਸ ਕਰਦੇ ਹਾਂ ਵੀ ਜਿਹੜਾ ਨਵਾਂ ਲੀਡਰ ਆਇਆ ਮਾਰਕ ਕਾਰਨੀ, ਇਹ ਇਹਦੀ ਅਗਵਾਈ ਦੇ ਵਿੱਚ ਜਿਹੜਾ ਕੈਨੇਡਾ ਕੰਟਰੀ ਹੈ ਉਹ ਨਵੀਆਂ ਬੁਲੰਦੀਆਂ ਛੂਹੂਗਾ, ਤੇ ਉਹਨੇ ਆਪਦੀ ਲੀਡਰਸ਼ਿਪ ਸਕਿੱਲ ਦਿਖਾ ਵੀ ਦਿੱਤੀ ਆ, ਚਾਹੇ ਉਹ ਇੱਕ ਮੁਖੀ ਦੇ ਤੌਰ ਤੇ ਅਮਰੀਕਾ ਤੋਂ ਬਾਅਦ ਮੁਖੀ ਬਣਨ ਦੀ ਉਹਨਾਂ ਨੇ ਟਰਾਈ ਕੀਤੀ, ਬਾਕੀ ਜਿਸ ਤਰ੍ਹਾਂ ਉਹਨਾਂ ਨੇ ਡਿਫੈਂਸ ਦਾ ਆਸਟ੍ਰੇਲੀਆ ਦੇ ਨਾਲ ਸਮਝੌਤਾ ਕੀਤਾ, ਯੂਰਪ ਦੇ ਨਾਲ ਸੰਧੀਆਂ ਕੀਤੀਆਂ, ਉਹਨਾਂ ਨੇ ਆਪਦੇ ਥੋੜ੍ਹੇ ਸਮੇਂ ਦੇ ਵਿੱਚ ਹੀ ਇਹ ਕਹਿ ਸਕਦੇ ਹਾਂ ਵੀ ਉਹਨਾਂ ਨੇ ਆਪਣੀ ਲੀਡਰਸ਼ਿਪ ਦਾ ਦੱਸ ਦਿੱਤਾ।
ਧੰਨਵਾਦ ਬਾਈ ਜੀ।
ਓਕੇ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਕੀ ਕਹਿਣਾ ਚਾਹੋਗੇ ਅੰਕਲ ਜੀ, ਅੱਜ ਇੱਥੇ ਆਪਣੇ ਇਲੈਕਸ਼ਨ ਐਲਾਨ ਹੋ ਚੁੱਕਿਆ, ਸਭ ਨੂੰ ਪਤਾ ਅਠਾਈ ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ, ਔਰ ਕਿਵੇਂ ਦੇਖਦੇ ਹੋ?
ਦੇਖੋ, ਇਹ ਮੇਰਾ ਖਿਆਲ ਵੀ ਜਿਹੜੀ ਇੰਡੀਅਨ ਪੋਲਿਟਿਕਸ ਆ ਨਾ, ਉਹ ਇੱਥੇ ਵੀ ਖੇਡੀ ਜਾ ਰਹੀ ਆ। ਕਿਸੇ ਬੰਦੇ ਨੂੰ ਤੁਸੀਂ ਦੋ ਤਿੰਨ ਸਾਲ ਇਸ ਕੰਮ ਤੇ ਲਾ ਦੇਵੋ ਵੀ ਆਹ ਰਾਈਡਿੰਗ ਤੇਰੀ ਆ ਤੇ ਉਹਦਾ ਖਰਚਾ ਵੀ ਕਰਵਾ ਦੇਵੋ ਤੁਸੀਂ। ਮੇਰਾ ਖਿਆਲ ਕਈ ਕੈਂਡੀਡੇਟਾਂ ਨੇ ਦੋ ਦੋ ਲੱਖ ਡਾਲਰ ਇਸ ਵਕਤ ਤੱਕ ਖਰਚ ਕਰ ਦਿੱਤਾ। ਅਖੀਰ ਤੇ ਆ ਕੇ ਜਦੋਂ ਉਹਨੂੰ ਨੋਮੀਨੇਸ਼ਨ ਲੈਣੀ ਹੋਵੇ, ਨਾ ਨੋਮੀਨੇਸ਼ਨਾਂ ਕਰਾਈਆਂ, ਚੁੱਪ ਕਰਕੇ ਆਕਾਸ਼ ਚੋਂ ਲਿਆ ਕੇ ਬੰਦੇ ਉੱਥੇ ਤਾਰ ਦਿੱਤੇ ਤੇ ਉਹਨਾਂ ਨੂੰ ਜਵਾਬ ਦੇ ਦਿੱਤਾ। ਤੇ ਇਸ ਗੱਲ ਤੋਂ ਫੈਡ ਅਪ ਹੋ ਕੇ ਇਹ ਜਿਹੜੇ ਕੈਂਡੀਡੇਟ ਨੇ, ਇਹ ਵਿਚਾਰੇ ਲੇਬਰ ਪਾਰਟੀ ਦੇ ਵਿੱਚ ਆ ਰਹੇ ਨੇ। ਅੱਜ ਅਸੀਂ ਇਹਨਾਂ ਨੂੰ welcome ਕਰਦੇ ਹਾਂ ਕਿ ਜਿੰਨਾ ਵੀ ਇਹਨਾਂ ਦਾ ਮਾਣ ਸਤਿਕਾਰ ਹੋਊਗਾ ਪਾਰਟੀ ਦੇ ਵਿੱਚ, ਅਸੀਂ ਉਨਾ ਹੀ ਕਰਾਂਗੇ।
ਇਹਨਾਂ ਦੇ ਇਹਨਾਂ ਦੇ ਆਉਣ ਨਾਲ ਪਾਰਟੀ ਨੂੰ ਬਲ ਮਿਲੂਗਾ ਜੀ ਹੋਰ?
ਬਹੁਤ ਜ਼ਿਆਦਾ ਬਲ ਮਿਲੂ ਤੇ ਦੂਸਰੀ ਪਾਰਟੀ ਨੂੰ ਇਹ ਵੀ ਕੰਨ ਖੁੱਲ੍ਹ ਜਾਣਗੇ ਕਿ ਕਿਸੇ ਨਾਲ ਵੀ ਅੱਗੇ ਵਾਸਤੇ ਵਾਅਦਾ ਖਿਲਾਫੀ ਨਾ ਕੀਤੀ ਜਾਵੇ। ਕਿਸੇ ਨਾਲ ਵਾਅਦਾ ਕਰਕੇ, ਕਿਸੇ ਦਾ ਖਰਚਾ ਕਰਾ ਕੇ ਮਗਰੋਂ ਉਹਨੂੰ ਮੌਕੇ ਤੇ ਜਵਾਬ ਦੇ ਦੇਣਾ, ਇਹ ਸ਼ਾਇਦ ਪਾਰਟੀਆਂ ਭੁੱਲ ਜਾਣ ਤੇ ਲੋਕ ਇਹਨੂੰ ਯਾਦ ਰੱਖਦੇ ਨੇ। ਇਸ ਪਾਰਟੀ ਨੂੰ, ਪੀਸੀ ਨੂੰ ਇਹੋ ਜਿਹਾ ਸਬਕ ਬਰੈਂਪਟਨ ਦੇ, ਟੋਰਾਂਟੋ ਦੇ ਵਿੱਚ, ਕੈਨੇਡਾ ਦੇ ਵਿੱਚ ਲੋਕ ਸਿਖਾਉਣਗੇ ਤੇ ਗਾਹਾਂ ਨੂੰ ਇਹਨਾਂ ਨੂੰ ਅਕਲ ਆ ਜਾਏਗੀ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਜਿਹੜੇ ਸਾਡੇ ਲੀਡਰ ਨੇ ਮਾਰਕ ਕਾਰਨੀ, ਮੇਰੇ ਹਿਸਾਬ ਨਾਲ ਉਹਨਾਂ ਦੇ ਆਉਣ ਨਾਲ ਵੀ ਬੜਾ ਪ੍ਰਭਾਵ ਪਿਆ। ਲੋਕਾਂ ਨੂੰ ਇਹ ਲੱਗਦਾ ਵੀ ਉਹੋ ਜਿਹਾ ਇਕਨੋਮਿਸਟ ਦੁਬਾਰਾ ਸ਼ਾਇਦ ਨਹੀਂ ਮਿਲਣਾ, ਇਸ ਕਰਕੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੀਏ ਜੀ।
ਬਿਲਕੁਲ ਬਿਲਕੁਲ, ਇਹ ਗੱਲ ਸਹੀ ਹੈ ਜੀ। ਅੱਜ ਕੈਨੇਡਾ ਨੂੰ ਲੋੜ ਆ ਕਿ ਕਿਉਂਕਿ ਟ੍ਰੇਡ ਵਾਰ ਸਾਡੀ ਅਮਰੀਕਾ ਦੇ ਨਾਲ ਚੱਲ ਰਹੀ ਹੈ, ਉਸ ਟ੍ਰੇਡ ਵਾਰ ਦੇ ਵਿੱਚੋਂ ਸਾਨੂੰ ਕੱਢਣ ਦੇ ਲਈ ਮਾਰਕ ਕਾਰਨੀ ਵਰਗਾ ਲੀਡਰ ਦੀ ਸਾਨੂੰ ਲੋੜ ਸੀ। ਅੱਜ ਉਹ ਟ੍ਰੇਡ ਵਾਰ ਦੇ ਵਿੱਚ ਮੂਹਰੇ, ਟ੍ਰੇਡ ਵਾਰ ਦੇ ਵਿੱਚ ਸਾਹਮਣੇ ਟਰੰਪ ਦੇ ਆ ਕੇ ਖੜਾ ਹੋਇਆ ਤੇ ਉਸ ਸਾਨੂੰ ਉਮੀਦ ਹੈ ਕਿ ਇਸ ਵਾਰ ਦੇ ਵਿੱਚੋਂ ਸਾਨੂੰ ਉਹ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਕੈਨੇਡਾ ਨੂੰ ਬੁਲੰਦੀਆਂ ਦੇ ਉੱਤੇ ਲੈ ਕੇ ਜਾਵੇਗਾ।
ਧੰਨਵਾਦ ਅੰਕਲ ਜੀ।
ਓਕੇ।
ਸੋ ਬੱਬੂ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਅੱਜ ਆਪਾਂ ਦੇਖੋ ਪਿਛਲੇ ਸਾਲ ਡੇਢ ਸਾਲ ਤੋਂ ਅਸੀਂ ਦੇਖ ਰਹੇ ਹਾਂ ਤੁਹਾਨੂੰ ਕੰਪੇਨਿੰਗ ਕੀਤੀ ਜਾ ਰਹੀ ਹੈ, ਮਿਹਨਤ ਕਰ ਰਹੇ ਹੋ ਔਰ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੀ, ਸਡਨਲੀ ਕੀ ਗੱਲ ਹੋ ਗਈ ਜੀ?
ਹਾਂਜੀ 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 ਹਾਂਜੀ। ਸਡਨਲੀ ਇਹ ਜੀ, ਜਦੋਂ ਮੈਨੂੰ ਪਤਾ ਲੱਗਿਆ ਸਵੇਰੇ ਉੱਠਦਾ ਮਾਰਨਿੰਗ ਪਾਰਟੀ ਸਾਨੂੰ ਤਿਆਰ ਕਰ ਰਹੀ ਹੈ ਇਲੈਕਸ਼ਨ ਦੇ ਲਈ, ਤਾਂ ਸਵੇਰੇ ਮੈਂ ਜਦੋਂ ਦੇਖਦਾ ਨਿਊਜ਼ ਵੀ ਇੱਕ ਪੈਰਾਸ਼ੂਟ ਕੈਂਡੀਡੇਟ ਸੈਂਟਰ ਦੇ ਵਿੱਚ ਉਤਾਰ ਦਿੱਤਾ ਗਿਆ, ਜਿਹਨੇ ਨਾ ਕਦੇ ਡੋਰ ਨੌਕ ਕੀਤੀ ਹੈ, ਨਾ ਕਦੇ ਲੋਕਾਂ ਨੂੰ ਮਿਲਿਆ, ਕਿ ਉਹ ਸਿਰਫ ਇੱਕ ਪਾਵਰ ਹੁੰਦੀ ਹੈ ਜਿਹੜੀ ਬਿਹਾਈਂਡ ਦੀ ਪਾਵਰ ਹੈ ਜਿਹੜੀ ਯੂਜ਼ ਕਰਕੇ ਉਹ ਆ ਗਏ ਨੇ।
ਪਰ ਜੇ ਗੱਲ ਕੀਤੀ ਜਾਵੇ, ਜਿਵੇਂ ਆਪਾਂ ਕਹਿੰਦੇ ਆ ਵੀ ਪੈਰਾਸ਼ੂਟ ਰਾਹੀਂ, ਤਾਂ ਇਹ ਤਾਂ ਗੱਲਾਂ ਆਪਾਂ ਨੂੰ ਬੈਕ ਹੋਮ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ, ਪਰ ਇੱਥੇ ਵੀ ਮੈਨੂੰ ਲੱਗਦਾ ਹੋਣ ਲੱਗ ਗਈਆਂ।
ਯਾ
ਤਾਂ ਮਸਲਾ ਕੀ ਹੈ ਮੇਨ?
ਮਸਲਾ ਮੀਨਸ ਦੇਖੋ, ਅਸੀਂ ਦੋ ਹਜ਼ਾਰ ਦਸ ਤੋਂ ਪਾਰਟੀ ਦੇ ਨਾਲ ਆ, ਜੇ ਹਾਰਪਰ ਸਬ ਮਿਨਿਸਟਰ ਸੀਗੇ ਉਦੋਂ ਨਾਲ, ਉਦੋਂ ਵੀ ਨਾਲ ਸੀ ਇਹਨਾਂ ਦੇ। ਅਸੀਂ ਲਗਾਤਾਰ ਅਸੀਂ ਪੰਦਰਾਂ ਦੇ ਵਿੱਚ ਫੈਡਰਲ ਲੈਵਲ ਤੇ ਲੂਜ਼ ਕੀਤਾ ਪਾਰਟੀ ਨੇ, ਉੱਨੀ ਦੇ ਵਿੱਚ ਲੂਜ਼ ਕੀਤਾ, ਇੱਕੀ ਦੇ ਵਿੱਚ ਲੂਜ਼ ਕੀਤਾ, ਪਰ ਅਸੀਂ ਕਦੇ ਪਾਰਟੀ ਨਹੀਂ ਛੱਡੀ। ਅਸੀਂ ਸੇਮ ਉਵੇਂ ਸਾਰੀ ਟੀਮ ਲੈ ਕੇ ਨਾਲ ਡੋਰ ਨੌਕ ਕਰਦੇ ਰਹੇ ਹਾਂ ਤੇ ਸਾਈਨ ਬੋਰਡ ਫਿਕਸ ਕਰਦੇ ਰਹੇ ਹਾਂ। ਉਦੋਂ ਤੱਕ ਸਭ ਕੁਝ ਠੀਕ ਸੀਗਾ। ਜਦੋਂ ਅਸੀਂ ਫਸਟ ਟਾਈਮ ਨੋਮੀਨੇਸ਼ਨ ਇਹ ਕੀਤੀ ਹੈ ਤਾਂ ਸਾਡੀ ਐਪਲੀਕੇਸ਼ਨ ਦੋ ਹਜ਼ਾਰ ਚੌਵੀ ਦੇ ਵਿੱਚ ਫਰਵਰੀ ਚਾਰ ਨੂੰ ਹੋ ਜਾਂਦੀ ਹੈ। ਤਾਂ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਸਾਨੂੰ ਇਹੀ ਆਖਿਆ ਜਾਂਦਾ, "You good to go, you good to go, nothing to worry, right? You are strong candidate." ਤਾਂ ਜਦੋਂ ਇਹ ਲੀਡਰ ਸਾਹਿਬ ਨਾਲ ਗੱਲ ਹੁੰਦੀ ਹੈ, ਉਦੋਂ ਇਹ ਕਰਦੇ ਰਹੇ। ਤਾਂ ਕਦੇ ਕਹਿੰਦੇ ਸਤੰਬਰ ਦੇ ਵਿੱਚ ਨੋਮੀਨੇਸ਼ਨ ਕਰਾ ਦੇਣੀ ਅਸੀਂ ਤੁਹਾਡੀ, ਕਦੇ ਕਹਿੰਦੇ ਅਸੀਂ ਦਸੰਬਰ ਚ ਕਰਾ ਦੇਣੀ ਹੈ, ਫਿਰ ਆ ਕੇ ਕਹਿੰਦੇ ਜਨਵਰੀ ਦੇ ਵਿੱਚ ਕਰਾ ਦੇਣੀ ਹੈ।
ਮਤਲਬ ਲਾਰੇਬਾਜ਼ੀਆਂ ਜ਼ਿਆਦਾ ਲੱਗੀਆਂ ਰਹੀਆਂ ਜੀ।
ਲਾਰੇ ਬਾਜ਼ੀ ਜ਼ਿਆਦਾ ਲੱਗੇ ਰਹੀਆਂ। ਪਰ ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ ਵੀ ਅਸੀਂ ਗਰਾਊਂਡ ਦੇ ਉੱਤੇ ਕਿੰਨਾ ਕੰਮ ਕੀਤਾ, ਕਿਉਂਕਿ ਅਸੀਂ ਸੋਸ਼ਲ ਵਰਕਰ ਹਾਂ।
ਬਿਲਕੁਲ ਜੀ।
ਅਸੀਂ ਫ੍ਰੀ ਦੇ ਵਿੱਚ ਇੱਥੇ ਪਹਿਲਾਂ ਹਾਕੀ ਕਲੱਬ ਚਲਾਉਂਦੇ ਸੀਗੇ, ਬੱਚਿਆਂ ਨੂੰ ਫ੍ਰੀ ਟ੍ਰੇਨਿੰਗ ਦਿੰਦੇ ਹਾਂ ਅਸੀਂ। ਤਾਂ ਹੋਰ ਵੀ ਸੋਸ਼ਲ ਜਿਹੜੇ ਇਵੈਂਟ ਹੁੰਦੇ ਆ, ਕਿਤੇ ਵੀ ਹੋਣ, ਅਸੀਂ ਪਾਰਟੀਸਪੇਟ ਕਰਦੇ ਹਾਂ ਉਹਦੇ ਵਿੱਚ ਜਾ ਕੇ, ਕਿਉਂਕਿ ਗਰਾਊਂਡ ਦੇ ਵਿੱਚ ਕੰਮ ਕਰਦੇ ਹਾਂ। ਗਰਾਊਂਡ ਦੇ ਉੱਤੇ ਕੰਮ ਕਰਦੇ ਹਾਂ, ਕਿਉਂ ਕਰਦੇ ਹਾਂ? ਕਿਉਂਕਿ ਸਾਨੂੰ ਪਤਾ ਵੀ ਜੇ ਤੁਸੀਂ ਲਾਈਫ ਦੇ ਵਿੱਚ ਕ੍ਰੀਏਟਰ ਨੇ ਤੁਹਾਨੂੰ ਇਹ ਯੋਗਾ ਕੀਤਾ ਵੀ you serve something as a servant, ਤਾਂ ਫਿਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀਗੀ। ਪਰ ਜਿਹੜੀ ਅੱਜ ਦੇ ਸੰਦਰਭ ਦੇ ਵਿੱਚ ਇਹ ਗੱਲ ਵੀ ਟਰਾਂਸਪੇਰੈਂਸੀ ਪਾਰਟੀ ਵਿੱਚ ਕਨਫੀਡੈਂਸ ਖਤਮ ਹੋ ਚੁੱਕੀ ਹੈ, ਕਿਉਂਕਿ ਇਹਨਾਂ ਨੇ ਇੱਕ ਬੈਕ ਰੂਮ ਦੇ ਵਿੱਚ ਸਾਰੀ ਪੋਲਿਟਿਕਸ ਕੀਤੀ ਹੈ। ਇਹ ਕਿਸੇ ਕੈਂਡੀਡੇਟ ਦੇ ਇਹਨਾਂ ਨੇ ਦੇਖਿਆ ਨਹੀਂ ਵੀ ਇਹਨੇ ਕਿੰਨੀ ਮਿਹਨਤ ਕੀਤੀ ਹੈ, ਕਿ ਉਹ ਦਿਨ ਪਰ ਰਾਤ ਲਗਾਤਾਰ ਲੱਗਿਆ ਹੋਇਆ, ਉਹ ਉਹਨਾਂ ਨੇ ਸਾਰਿਆਂ ਨੂੰ ਇਗਨੋਰ ਕੀਤਾ। ਤਾਂ ਫਿਰ ਸਾਡਾ ਫਰਜ਼ ਬਣਦਾ ਸੀਗਾ, ਜੇ ਅੱਜ ਅਸੀਂ ਨਹੀਂ ਅਗੇਂਸਟ ਖੜਾਂਗੇ, ਜਿਹੜੀ ਆਉਣ ਵਾਲੀ ਜਨਰੇਸ਼ਨਸ ਹੋਣਗੀਆਂ, ਕੈਨੇਡੀਅਨ ਬੱਚੇ ਹੋਣਗੇ, ਉਹ ਬਿਲਕੁਲ ਪੋਲਿਟਿਕਸ ਤੋਂ ਪਾਸੇ ਚਲੇ ਜਾਣਗੇ, ਬਿਊਰੋਕ੍ਰੇਸੀ ਤੋਂ ਪਾਸੇ ਚਲੇ ਜਾਣਗੇ।
ਪਰ ਜੇ ਅੱਜ ਗੱਲ ਕੀਤੀ ਜਾਵੇ, ਤੁਸੀਂ ਲਿਬਰਲ ਪਾਰਟੀ ਜੁਆਇਨ ਕਰਨ ਜਾ ਰਹੇ ਹੋ, ਇਹਦੇ 'ਚ ਤੁਹਾਨੂੰ ਕੀ ਚੰਗਾ ਲੱਗਿਆ ਜੇ ਆਪਾਂ ਉਹਨਾਂ ਦੇ ਹਿਸਾਬ ਨਾਲ ਆਪਾਂ ਬਿਟਵੀਨ ਦੇਖੀਏ?
ਜੀ। ਇਹਦੇ 'ਚ ਇਹਦੇ 'ਚ ਇਹਦੇ 'ਚ ਇੱਕ ਚੀਜ਼ ਬਹੁਤ ਵਧੀਆ ਲੱਗੀ, ਜਿੰਨੇ ਮੇਰੇ ਸਾਡੇ ਫਰੈਂਡ ਨੇ ਲਿਬਰਲ ਪਾਰਟੀ ਦੇ ਵਿੱਚ ਨੇ, ਉਹਨਾਂ ਨੇ ਸਾਨੂੰ ਇੱਕ ਗੱਲ ਦੱਸੀ ਵੀ ਕਿਤੇ ਵੀ ਅੱਜ ਤੱਕ ਜਦੋਂ ਵੀ ਕਿਤੇ ਨੋਮੀਨੇਸ਼ਨ ਹੋਈਆਂ ਨੇ, ਤਾਂ ਉਹਨਾਂ ਨੇ ਟਰਾਂਸਪੇਰੈਂਸੀ ਦੇ ਤਰੀਕੇ ਨਾਲ ਹੀ ਨੋਮੀਨੇਸ਼ਨ ਕਰਾਈਆਂ ਨੇ। ਕਿਤੇ ਉੱਤੇ ਇਹ ਨਹੀਂ ਦੇਖਿਆ ਵੀ ਕਿਸੇ ਕੋਲੇ is richest person ਹੈ ਜਾਂ ਉਹ ਲੋਅਰ ਲੈਵਲ ਤੇ ਹੈ, ਉਹਨਾਂ ਨੇ ਕਦੇ ਵੀ ਨਹੀਂ ਇਹ ਕੀਤਾ। ਦੂਜੀ ਚੀਜ਼, ਅੱਜ ਦੇ ਟਾਈਮ ਦੇ ਵਿੱਚ ਵੀ ਮਾਰਕ ਕਾਰਨੀ ਨੇ ਜਿਹੜੇ, ਉਹ ਲੋਕਾਂ ਦਾ ਬਲੀਵ ਆ ਉਹਨਾਂ ਤੇ ਵੀ ਇਸ ਕੈਨੇਡਾ ਨੂੰ ਉਹ ਬਿਲਡ ਕਰ ਸਕਦੇ ਆ ਪ੍ਰੋਪਰਲੀ ਤਰੀਕੇ ਨਾਲ, ਸਟਰੋਂਗ ਤਰੀਕੇ ਨਾਲ ਕਰ ਸਕਦੇ ਆ। ਤਾਂ ਸਾਡਾ ਵੀ ਫਰਜ਼ ਬਣਦਾ ਫਿਰ ਉਹਨਾਂ ਦਾ ਸਾਥ ਦੇਣ ਦਾ। ਇੱਕ ਪਾਸੇ ਬਿਊਰੋਕ੍ਰੇਸੀ ਖਰਾਬ ਹੋ ਰਹੀ ਹੈ ਤੇ ਇੱਕ ਪਾਸੇ ਅਸੀਂ ਇੱਕ ਵਧੀਆ ਐਜੂਕੇਟ ਪਰਸਨ ਹੈ, ਸਾਨੂੰ ਫਰਜ਼ ਬਣਦਾ ਉਹਨਾਂ ਦਾ ਸਾਥ ਦੇਣ ਦਾ।
ਔਰ ਇਹਦੇ ਨਾਲ ਮਾਰਕ ਕਾਰਨੀ ਜਿਹੜੇ ਲੀਡਰ ਨੇ, ਤੁਹਾਨੂੰ ਲੱਗਦਾ ਜੀ ਉਹਨਾਂ ਦੇ ਜੇ ਉਹ ਮੈਜੋਰਟੀ ਹਾਸਲ ਕਰਦੇ ਨੇ ਵੀ ਇਸ ਕੈਨੇਡਾ ਨੂੰ ਮਜ਼ਬੂਤੀ ਮਿਲੇਗੀ?
ਹੰਡਰਡ ਪਰਸੈਂਟ ਜੀ। ਤੁਸੀਂ ਦੇਖੋ, ਪਹਿਲਾਂ ਜਦੋਂ ਰਿਸੈਸ਼ਨ ਪਹਿਲਾਂ ਵੀ ਆਇਆ ਸੀਗਾ ਦੋ ਹਜ਼ਾਰ ਅੱਠ ਦੇ ਵਿੱਚ, ਉਦੋਂ ਵੀ ਇਹਨਾਂ ਨੇ ਹਾਰਪਰ ਸਾਹਿਬ ਨਾਲ ਜੌਬ ਕੀਤੀ ਹੈ ਤੇ ਉਦੋਂ ਵੀ ਇਹਨਾਂ ਨੇ ਰਿਸੈਸ਼ਨ 'ਚ ਇਹਨਾਂ ਨੇ ਲੈ ਕੇ ਆਂਦਾ, ਕੱਢਿਆ ਕੈਨੇਡਾ ਨੂੰ, ਤੇ ਸਾਰਿਆਂ ਨੂੰ ਹੋਪ ਵੀ ਹੰਡਰਡ ਪਰਸੈਂਟ ਇਹ ਮਾਰਕ ਕਾਰਨੀ ਜੀ ਕੱਢਣਗੇ ਇਹਨਾਂ ਨੂੰ ਇਸ ਰਿਸੈਸ਼ਨ ਦੇ ਵਿੱਚ।
ਧੰਨਵਾਦ ਬਾਈ।
Thank you very much, thank you very much, thank you.
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸੋ ਕੀ ਨਾਮ ਆ?
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ।
ਤੇ ਅੱਜ ਇੱਥੇ ਤੁਸੀਂ ਫੰਕਸ਼ਨ ਅਟੈਂਡ ਕੀਤਾ, ਇਹ ਆਪਣੇ ਕਿਵੇਂ ਲੱਗਦਾ ਵੀ ਕਿਹੜੀ ਪਾਰਟੀ, ਤੁਹਾਨੂੰ ਕੀ ਲੱਗਦਾ ਵੀ ਕਿਹੜੀ ਪਾਰਟੀ ਜਿੱਤ ਰਹੀ ਹੈ?
ਅ, ਮੈਨੂੰ ਲੱਗਦਾ ਜੀ ਲਿਬਰਲ ਪਾਰਟੀ ਜਿੱਤ ਰਹੀ ਹੈ ਜੀ।
ਤੇ ਮੈਂ ਉੱਥੇ ਵੀ ਤੁਹਾਨੂੰ ਦੇਖਿਆ ਸੀ ਵੀ ਸਪੋਰਟ ਤੁਸੀਂ ਕੀਤਾ, ਤਾੜੀ ਜਿਹੜੀ ਤੁਹਾਡੀ ਚੱਲੀ ਸਾਰਿਆਂ ਤੋਂ ਜ਼ਿਆਦੇ, ਤੇ ਤੁਸੀਂ ਆਪਣੇ ਜਿਹੜੇ ਕਿਹਨਾਂ ਦੇ ਕਿਹੜੇ ਕੈਂਡੀਡੇਟ ਦੇ ਨਾਲ ਤੁਸੀਂ?
ਅ, ਬੱਬੂ ਸਰਾਂ ਜੀ, ਆਪਣਾ ਘਰ ਦਾ ਬੰਦਾ ਹੀ ਹੈ ਜੀ।
ਹਾਂ, ਕਿਉਂਕਿ ਉਹਨਾਂ ਦੇ ਦੇਖੋ ਬੜੀ ਮਿਹਨਤ ਕੀਤੀ ਆ, ਅਸੀਂ ਉਹਨਾਂ ਨੂੰ ਘੱਟੋ ਘੱਟ ਡੇਢ ਦੋ ਸਾਲਾਂ ਤੋਂ ਦੇਖ ਰਹੇ ਹਾਂ। ਉਹ ਲੋਕਾਂ ਦੇ ਘਰ ਉਹ ਘਰੀ ਜਾ ਰਹੇ ਨੇ, ਲੋਕਾਂ ਨੂੰ ਦੱਸ ਰਹੇ ਅਸੀਂ ਇਸ ਪਾਰਟੀ ਤੋਂ। ਤੁਹਾਨੂੰ ਕਿਵੇਂ ਲੱਗਦਾ ਜੇ ਸਡਨਲੀ ਆਪਾਂ ਇੱਕ ਕਿਸੇ ਗਰੁੱਪ 'ਚ ਹੋਈਏ, ਮਤਲਬ ਆਪਾਂ ਜੇ ਆਪਾਂ ਉਸ ਸੌਖੀ ਭਾਸ਼ਾ ਸਮਝਣਾ ਹੋਵੇ ਤਾਂ ਸਡਨਲੀ ਤੁਹਾਨੂੰ ਇਹ ਲੱਗ ਜਾਏ ਯਾਰ ਵੀ ਤੂੰ ਤਾਂ ਉਸ ਗਰੁੱਪ ਦਾ ਹਿੱਸਾ ਹੀ ਹੈ ਨਹੀਂ, ਕਿੱਦਾਂ ਫੀਲ ਕਰੋਗੇ?
ਨਹੀਂ, ਇਹ ਤਾਂ ਬਹੁਤ ਗਲਤ ਗੱਲ ਹੈ ਜਿਹੜੀ ਵੀ ਕੀਤੀ। ਅਸੀਂ ਪਿਛਲੀ ਵਾਰੀ ਵੀ ਕੰਪੇਨ ਹੋਈ ਸੀਗੀ, ਅਸੀਂ ਉੱਥੇ ਵੀ ਉਹ ਕੰਪੇਨ ਵੀ ਅਟੈਂਡ ਕੀਤੀ ਆ ਤੇ ਉੱਥੇ ਵੀ ਅਸੀਂ ਵਾਹਵਾ ਗੱਲਬਾਤ ਕੀਤੀ ਸੀਗੀ। ਸਾਨੂੰ ਆਏ ਸੀ ਕਿ ਪੱਕਾ ਇਹਨਾਂ ਨੂੰ ਟਿਕਟ ਮਿਲ ਜੂਗੀ, ਬਟ ਉਹ ਔਨ ਐਂਡ ਤੇ ਉਹਨਾਂ ਨੇ ਐਂ ਹੋ ਗਿਆ ਕਿ ਉਹਨਾਂ ਨੇ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਤੇ ਉਸ ਕਰਕੇ ਉਹਨਾਂ ਨੇ ਹੁਣ ਇੱਧਰਲੀ ਪਾਰਟੀ ਜੁਆਇਨ ਕੀਤੀ ਹੈ ਕਿ ਬਈ ਇੱਥੇ ਟਿਕਟ ਮਿਲ ਸਕਦੀ ਹੈ, ਕਿਉਂਕਿ ਇੱਥੇ ਇਹ ਵਧੀਆ ਪਾਰਟੀ ਹੈ ਲਿਬਰਲ, ਕਿ ਕਈ ਸਾਲ ਤੋਂ ਜਾਣਦੇ ਆਪਾਂ ਨੂੰ ਤੇ ਵਧੀਆ ਹੀ ਹੈ।
ਪਰ ਤੁਹਾਨੂੰ ਉਹਨਾਂ ਨੇ ਜਿਵੇਂ ਤੁਹਾਡੇ ਨਾਲ ਜਿਵੇਂ ਇੱਕ ਨਾਲ ਵਲੰਟੀਅਰ ਚੱਲਦੇ ਨੇ ਲੋਕ, ਉਹਨਾਂ ਨਾਲ ਆਪਣੇ ਨਾਲ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਉਹਨਾਂ ਨੇ?
ਹਾਂਜੀ, ਮੈਨੂੰ ਤਾਂ ਚੰਗੀ ਤਰ੍ਹਾਂ ਜਾਣਦਾ ਬਾਈ।
ਹਾਂ, ਵੀ ਆਪਾਂ ਕਹੀਏ ਵੀ ਆਪਣੇ ਨਾਲ ਧੋਖਾ ਹੋ ਚੁੱਕਿਆ, ਵੀ ਕੀ ਹੁਣ ਆਪਾਂ ਦੂਜੀ ਪਾਰਟੀ ਜੁਆਇਨ ਕਰ ਲਈ, ਆਪਾਂ ਇੱਕ ਦੂਜੇ ਨਾਲ ਕਰਦੇ ਹੀ ਹਾਂ ਸਲਾਹ ਸਲੂਹ ਕੀਤੀ ਸਾਰਿਆਂ ਨਾਲ?
ਹਾਂਜੀ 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 ਹਾਂਜੀ, ਉਹਨਾਂ ਨੇ ਸਲਾਹ ਕੀਤੀ ਹੈ ਜੀ, ਸਾਰਿਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਹ ਫੇਰ ਹੀ ਪਹੁੰਚੇ ਆ ਜੀ।
ਪਹੁੰਚੇ ਆ। ਤੇ ਤੁਹਾਨੂੰ ਵੀ ਚੰਗਾ ਲੱਗਾ ਇੱਥੇ ਆ ਕੇ?
ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਲੱਗਾ ਜੀ। ਹਾਂਜੀ ਹਾਂਜੀ ਹਾਂਜੀ।
ਧੰਨਵਾਦ ਵੀਰ।
ਓਕੇ ਜੀ, ਬਹੁਤ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਬਰੈਂਪਟਨ ਵਿਖੇ ਮੌਜੂਦ ਹਾਂ ਔਰ ਫੈਡਰਲ ਜਿਹੜੇ ਇਲੈਕਸ਼ਨ ਨੇ ਆਉਂਦੀ ਅਠਾਈ ਤਰੀਕ ਨੂੰ ਹੋਣ ਜਾ ਰਹੇ ਆ, ਪਰ ਅੱਜ ਜਿਹੜਾ ਇੱਥੇ ਖਾਸ ਵਿਸ਼ਾ ਇਹ ਸੀਗਾ ਵੀ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਵਲੰਟੀਅਰ ਸੀਗੇ ਜਾਂ ਰਨਿੰਗ ਕੈਂਡੀਡੇਟ ਜਿਹਨੂੰ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਚੁਣਿਆ ਜਾਣਾ ਸੀ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਪਾਰਟੀ ਤੋਂ ਧੋਖਾ ਮਹਿਸੂਸ ਹੋਇਆ ਔਰ ਉਹਨਾਂ ਨੇ ਲਿਬਰਲ ਪਾਰਟੀ ਦਾ ਹੱਥ ਫੜਿਆ। ਔਰ ਮੇਰੇ ਨਾਲ ਐਮਪੀ ਰੂਬੀ ਸਹੋਤਾ ਨੇ। ਸੋ ਰੂਬੀ ਜੀ, ਪਹਿਲਾਂ ਤਾਂ ਕੀ ਕਹਿਣਾ ਚਾਹੋਗੇ ਜੀ, ਅੱਜ ਇੱਥੇ ਤੁਸੀਂ ਆਏ ਹੋ ਫੰਕਸ਼ਨ ਦੇ ਵਿੱਚ, ਬਾਕੀ ਐਮਪੀਜ਼ ਵੀ ਆਪਣੇ ਆਏ ਸੀਗੇ, ਔਰ ਕਿੱਦਾਂ ਦੇਖਦੇ ਹੋ ਜਿਹੜਾ ਇਹ ਮਾਹੌਲ ਬਣਿਆ ਜੀ?
ਆ ਹਾਂਜੀ, ਦੇਖੋ, I would say just welcome home to everybody. ਜਿਸ ਤਰ੍ਹਾਂ ਕਈ ਲੋਕਾਂ ਨੇ ਜ਼ਿਕਰ ਕੀਤਾ ਵੀ ਉਹ ਕਿਸੇ ਟਾਈਮ ਤੇ ਲਿਬਰਲ ਹੀ ਹੁੰਦੇ ਸੀਗੇ ਤੇ ਕੋਈ ਨਾ ਕੋਈ ਫਰੈਂਡਸ਼ਿਪ ਜਾਂ ਕੋਈ ਸਪੋਰਟ ਦੇ ਕਰਕੇ ਉਹ ਹੋਰ ਕੈਂਡੀਡੇਟਸ ਨੂੰ ਸਪੋਰਟ ਕਰਨ ਲੱਗ ਗਏ ਜਾਂ ਹੋਰ ਪਾਰਟੀ ਦੇ ਨਾਲ ਜੁੜ ਗਏ ਹੈਗੇ ਆ, and I would just welcome them back, and it's really nice to see ਵੀ ਬਹੁਤ ਜ਼ਿਆਦਾ ਲੋਕ ਇੱਥੇ ਲਿਬਰਲ ਪਾਰਟੀ ਨੂੰ ਸਪੋਰਟ ਕਰਨ ਅੱਜ ਆਏ ਹੈਗੇ ਨੇ। ਐਂਡ ਜਿਸ ਤਰ੍ਹਾਂ ਆਪਣੀ ਪਾਰਟੀ ਹਮੇਸ਼ਾ ਇੱਕ ਬਿਗ ਟੈਂਟ, ਜਿਸ ਤਰ੍ਹਾਂ ਕਹਿੰਦੇ ਹੈਗੇ ਆ ਇੰਗਲਿਸ਼ ਦੇ ਵਿੱਚ, ਇੱਥੇ ਪਾਰਟੀ ਹੈਗੀ ਆ ਜਿਹੜੀ ਬਹੁਤ ਲੋਕਾਂ ਨੂੰ ਡਿਫਰੈਂਟ ਬੈਕਗ੍ਰਾਉਂਡਸ ਤੋਂ welcome ਕਰਦੀ ਹੈਗੀ ਆ, ਉਸ ਤਰ੍ਹਾਂ ਹੀ you'll always find a home in the Liberal Party of Canada.
ਔਰ ਜੇ ਗੱਲ ਕੀਤੀ ਜਾਵੇ, ਕੱਲ ਮਾਰਕ ਕਾਰਨੀ ਸਾਹਿਬ ਸਕਾਰਬਰੋ ਦੇ ਵਿੱਚ ਆਏ ਸੀਗੇ, ਉਹਨਾਂ ਨੇ ਵੀ ਜਿਵੇਂ ਕਿਹਾ ਵੀ ਕਈ ਲੋਕ ਤਾਂ ਐਸੇ ਨੇ ਵੀ ਸਾਨੂੰ ਉਹ ਬਦਨਾਮ ਕਰ ਰਹੇ ਆ, ਪਰ ਉਹ ਆਪਣੀਆਂ ਤਾਂ ਜਿਹੜੀ ਸਿਕਿਉਰਿਟੀ ਕਲੀਅਰੈਂਸ ਵੀ ਨਹੀਂ ਕਰਵਾ ਸਕ ਰਹੇ ਤੇ ਉਹ ਕੈਨੇਡਾ ਦਾ ਭਲਾ ਕਿੱਥੋਂ ਕਰ ਦੇਣਗੇ। ਉਵੇਂ ਹੀ ਮੇਰੇ ਖਿਆਲ ਸ਼ਾਇਦ ਉਹਨਾਂ ਦੀਆਂ ਨੀਤੀਆਂ ਤੋਂ ਇਹ ਪ੍ਰਭਾਵਿਤ ਹੋ ਕੇ ਹੀ ਸ਼ਾਇਦ ਇਹਨਾਂ ਨੇ ਜੁਆਇਨ ਕੀਤੀ ਹੋਵੇ, ਕਿਉਂਕਿ ਕਿਤੇ ਨਾ ਕਿਤੇ ਜਦੋਂ ਪਾਰਟੀ ਨੂੰ ਇਹ ਲੱਗਦਾ ਸਰਵੇ ਜਿਵੇਂ ਆਪਣੇ ਚੱਲ ਰਹੇ ਨੇ ਵੀ ਲਿਬਰਲ ਉੱਤੇ ਚੱਲ ਰਹੀ ਆ, ਉਸ ਨੂੰ ਦੇਖ ਕੇ ਜਾਂ ਇੱਕ ਚੰਗਾ ਲੀਡਰ ਸਾਨੂੰ ਮਿਲਿਆ ਜਿਹੜਾ ਸਾਡੇ ਮੂਹਰੇ ਇਕੋਨਮਿਸਟ ਆ ਚੰਗਾ, ਔਰ ਸਭ ਤੋਂ ਵੱਡੀ ਗੱਲ ਇਸ ਵੇਲੇ ਯੂ ਐਸ ਏ ਨਾਲ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਟ੍ਰੇਡ ਵਾਰ ਚੱਲ ਰਹੀ ਆ, ਉਹਦੇ ਵਿੱਚ ਵੀ ਉਹਨਾਂ ਨੇ ਮੂਹਰੇ ਖੜ ਕੇ ਲੋਕਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕੈਨੇਡੀਅਨ ਲੋਕਾਂ ਦੀ ਮਦਦ ਕੀਤੀ ਆ। ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਲੱਗਦਾ ਜੀ ਇਹ ਵੀ ਉਹਨਾਂ ਤੋਂ ਪ੍ਰਭਾਵਿਤ ਨੇ?
ਹਾਂਜੀ, I I've heard from a lot of people. ਮੇਰੀ ਨਵੀਂ ਰਾਈਡਿੰਗ ਜੋ ਬਰੈਂਪਟਨ ਨਾਰਥ ਕੈਲੇਡਨ ਹੈਗੀ ਆ, ਉਹਦੇ ਵਿੱਚ ਮੈਂ ਕਈ ਲੋਕਾਂ ਤੋਂ ਸੁਣਿਆ ਹੈਗਾ ਵੀ ਉਹਨਾਂ ਦਾ ਟਰਸਟ ਟੁੱਟ ਰਿਹਾ ਹੈਗਾ ਆ। um, ਜੋ ਉਹਨਾਂ ਨੂੰ ਪਹਿਲਾਂ ਗੱਲਾਂ ਚੰਗੀਆਂ ਲੱਗ ਰਹੀਆਂ ਸੀ, ਪਰ ਦਿਨ ਤੋਂ ਦਿਨ ਦਿਨ ਪਰ ਦਿਨ ਉਹਨਾਂ ਨੂੰ ਲੱਗ ਰਿਹਾ ਹੈਗਾ ਵੀ ਉਹਨਾਂ ਦੀ ਗੱਲਾਂ ਦੇ ਮਗਰ ਕੋਈ ਖਾਸ ਵਜਨ ਨਹੀਂ ਹੈਗਾ, ਕੋਈ ਪਾਲਿਸੀ ਨਹੀਂ ਹੈਗੀ। ਪਰ ਆਲਸੋ ਲਾਈਕ ਇਹ ਤਾਂ ਬੜੀ ਇੱਕ ਸਿੰਪਲ ਚੀਜ਼ ਹੈਗੀ ਆ, ਜਿਹੜਾ ਵੀ ਕੋਈ ਮਿਨਿਸਟਰ ਹੈਗਾ ਉਹਨਾਂ ਨੂੰ ਸਿਕਿਉਰਿਟੀ ਕਲੀਅਰੈਂਸ ਲੈਣੀ ਪੈਂਦੀ ਹੈਗੀ ਆ। ਜੇ ਤੁਸੀਂ ਕੋਈ ਵੀ ਦੇਸ਼ ਦੀ ਸੁਰੱਖਿਆ ਲਈ ਕੋਈ ਡਾਕੂਮੈਂਟ ਜਾਂ ਤੁਹਾਨੂੰ ਕੋਈ ਇਨਫੋਰਮੇਸ਼ਨ ਜੋ ਬਹੁਤ ਚਿਰ ਤੋਂ ਆਪਣੀਆਂ ਸਿਕਿਉਰਿਟੀ ਏਜੰਸੀਜ਼ ਉਹਨਾਂ ਨੂੰ ਇਨਫੋਰਮੇਸ਼ਨ ਦੇਣਾ ਚਾਹੁੰਦੀਆਂ ਹੈਗੀਆਂ ਨੇ ਤੇ ਉਹ ਕਹਿ ਰਹੀਆਂ ਸੀਗੀਆਂ ਵੀ ਤੁਸੀਂ ਆਪਦਾ ਕਲੀਅਰੈਂਸ ਲੈ ਲਓ ਤੇ ਅਸੀਂ ਤੁਹਾਨੂੰ ਇਹ ਇਨਫੋਰਮੇਸ਼ਨ, ਤੁਹਾਡੀ ਪਾਰਟੀ ਕਿਸ ਤਰ੍ਹਾਂ ਫੋਰਨ ਇੰਟਰਫੇਰੈਂਸ ਤੋਂ ਬਚ ਸਕਦੀ ਹੈਗੀ ਆ, ਕਿਸ ਤਰ੍ਹਾਂ ਉਹ ਫੋਰਨ ਇੰਟਰਫੇਰੈਂਸ ਇਹਨਾਂ ਦੀ ਪਾਰਟੀ ਦੇ ਵਿੱਚ ਇਨਵੋਲਵਡ ਹੈਗੀਆਂ ਹੋਰ ਕੰਟਰੀਜ਼ ਤੇ ਉਹਨਾਂ ਦਾ ਕੀ ਇੰਪੈਕਟ ਪੈ ਰਿਹਾ ਹੈਗਾ। ਇੱਕ ਲੀਡਰ ਨੂੰ ਪਤਾ ਹੋਣਾ ਚਾਹੀਦਾ ਵੀ ਉਹਨਾਂ ਦੀ ਪਾਰਟੀ ਦੇ ਵਿੱਚ ਕੀ ਹੋ ਰਿਹਾ ਹੈਗਾ। ਪਰ ਅਫਸੋਸ ਇਹ ਹੈਗਾ ਵੀ ਉਹ ਕੋਈ ਚੀਜ਼ ਤੋਂ ਡਰ ਕੇ ਭੱਜ ਰਹੇ ਹੈਗੇ ਨੇ ਤੇ ਉਹ ਆਪਦੇ ਕੰਨ ਬੰਦ ਕਰ ਰਹੇ ਨੇ। ਉਹ ਪਤਾ ਨਹੀਂ ਕਰਨਾ ਚਾਹੁੰਦੇ ਹੈਗੇ ਵੀ ਉਹਨਾਂ ਦੇ ਅੱਖਾਂ ਦੇ ਥੱਲੇ ਹੀ ਕੀ ਹੋ ਰਿਹਾ ਹੈਗਾ, and I would say that's not responsible, um ਕਿਉਂਕਿ ਇੱਕ ਦਿਨ ਤੁਸੀਂ ਹੁਣ ਜੇ ਸੁਪਨੇ ਲੈ ਰਹੇ ਹੈਗੇ ਹੋ ਮੁਲਕ ਦਾ ਲੀਡਰ ਬਣਨ ਦੀ ਐਂਡ ਸਾਰੇ ਮੁਲਕ ਦੇ ਲੋਕਾਂ ਦੀ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰਨ ਦਾ ਇੱਕ ਵਾਅਦਾ ਲੈਂਦੇ ਹੈਗੇ ਹੋ as a prime minister, then I would say ਉਹ ਵਾਅਦਾ ਤੇ ਪੂਰਾ ਉਤਰ ਹੀ ਨਹੀਂ ਰਹੇ ਹੈਗੇ ਐਜ਼ ਅ ਲੀਡਰ ਤੇ ਉਹਨਾਂ ਨੂੰ ਇਹ ਓਪਰਚੁਨਿਟੀ ਹੀ ਨਹੀਂ ਦਿੱਤੀ ਜਾਣੀ ਚਾਹੀਦੀ।
ਕਿਉਂਕਿ ਉਹਨਾਂ ਦੇ ਜਿਹੜੇ ਕੰਪੇਨ ਕਰ ਰਹੇ ਕੁਝ ਕੈਂਡੀਡੇਟ ਨੇ, ਚਾਹੇ ਆਪਾਂ ਮੌਂਟਰੀਅਲ ਲਾ ਲਈਏ, ਚਾਹੇ ਆਪਾਂ ਇੱਧਰ ਆਪਣੇ ਇਟੋਬੀਕੋ ਨਾਰਥ ਤੋਂ ਲਾ ਲਈਏ, ਉਹ ਕੰਪੇਨ ਕਰ ਰਹੇ, ਸਡਨਲੀ ਉਹਨਾਂ ਨੂੰ ਲੱਗ ਰਿਹਾ ਜੀ ਈਮੇਲ ਇੱਕ ਮਿਲ ਰਹੀ ਹੈ ਵੀ ਤੁਹਾਨੂੰ ਡ੍ਰੌਪ ਕਰ ਦਿੱਤਾ ਗਿਆ ਵਾ। ਔਰ ਇੱਕ ਜਿਹੜਾ ਕੈਂਡੀਡੇਟ ਆ, ਇੰਨੀ ਆਪਣੀ ਪਿੱਛੇ ਉਹਨਾਂ ਦੇ ਲੋਕ ਹੁੰਦੇ ਨੇ ਔਰ ਲੋਕ ਉਹਨਾਂ ਨਾਲ ਜੁੜਦੇ ਨੇ, ਉਹ ਵਲੰਟੀਅਰ ਵਰਕ ਕਰਦੇ ਨੇ ਪਹਿਲਾਂ, ਫਿਰ ਇੱਕ ਕੈਂਡੀਡੇਟ ਦੇ ਤੱਕ ਪਹੁੰਚਦੇ ਆ ਔਰ ਨੋਮੀਨੇਸ਼ਨ ਭਰੀ ਜਾਂਦੀ ਆ, ਤੇ ਸਡਨਲੀ ਉਹਨਾਂ ਨੂੰ ਇਸ ਤਰ੍ਹਾਂ ਦਾ ਝਟਕਾ ਮਿਲ ਜੇ। ਔਰ ਪਰ ਜੇ ਆਪਾਂ ਇਹਨਾਂ ਨੇ ਅੱਜ ਨਵੀਂ ਪਾਰਟੀ ਦੇ ਵਿੱਚ, ਲਿਬਰਲ ਦੇ ਵਿੱਚ welcome ਉਹਨਾਂ ਦਾ ਤੁਸੀਂ ਕਰਕੇ ਹਟੇ ਹੋ, ਇਹਨਾਂ ਨਾਲ ਇੱਥੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਮਦਦ ਕੀਤੀ ਜਾਏਗੀ ਜੀ, ਉਹਨਾਂ ਦੀਆਂ ਗੱਲਾਂ ਸੁਣੀਆਂ ਜਾਣਗੀਆਂ ਜੀ?
ਹਾਂਜੀ, ਦੇਖੋ, ਮੈਂ ਸਾਰੇ ਕੈਨੇਡੀਅਨਸ ਦੀ ਗੱਲ ਸੁਣਦੀ ਹੈਗੀ ਹਾਂ। ਜਿਹੜਾ ਵੀ ਮੇਰੇ ਆਫਿਸ ਦੇ ਵਿੱਚ ਆਉਂਦਾ ਹੈਗਾ, ਮੈਂ ਕਦੇ ਉਹਨੂੰ ਇਹ ਨਹੀਂ ਪੁੱਛਿਆ ਵੀ ਕੀ ਤੁਸੀਂ ਮੇਰੇ ਸਾਈਨਸ ਲਾਏ ਹੈਗੇ ਆ ਜਾਂ ਤੁਸੀਂ ਮੈਨੂੰ ਵੋਟ ਪਾਈ ਹੈਗੀ ਆ। As a member of parliament ਜਦੋਂ ਤੁਸੀਂ ਇਲੈਕਟ ਹੁੰਦੇ ਹੈਗੇ ਹੋ, ਤੁਸੀਂ ਸਾਰੇ ਆਪਦੇ ਲੋਕਾਂ ਦੇ ਕੰਸਟੀਚੁਐਂਸੀ ਦੇ ਲੋਕਾਂ ਨੂੰ ਰੈਪਰੈਜ਼ੈਂਟ ਕਰਦੇ ਆ, ਪਰ ਵਾਈਡਲੀ ਵੀ ਤੁਹਾਡੀ ਇੱਕ ਜ਼ਿੰਮੇਵਾਰੀ ਆ ਸਾਰੇ ਕੈਨੇਡੀਅਨਸ ਲਈ। ਐਂਡ ਮੈਂ ਹਮੇਸ਼ਾ ਇਹੀ ਦਾਅਵਾ ਕਰਦੀ ਹੈਗੀ, ਮੈਂ ਸਾਰੇ ਕੈਨੇਡੀਅਨਸ ਦੀ ਗੱਲ ਸੁਣੂੰਗੀ ਐਂਡ ਸੁਣਦੀ ਰਹੂੰਗੀ।
ਹੂੰ ਹੂੰ ਔਰ ਜੇ ਗੱਲ ਕੀਤੀ ਜਾਵੇ ਐਡਵਾਂਸ ਪੋਲਿੰਗ ਦੀ, ਉਹਦੇ ਵਿੱਚ ਵੀ ਕਿਉਂਕਿ ਅਠਾਈ ਤਰੀਕ ਨੂੰ ਵੋਟਾਂ ਹੋਣ ਜਾ ਰਹੀਆਂ, ਐਡਵਾਂਸ ਪੋਲਿੰਗ ਦੇ ਵਿੱਚ ਵੀ ਕੋਈ ਡੇਟਾ ਅਨਾਉਂਸ ਹੋ ਗਈਆਂ ਕਿ ਨਹੀਂ ਜੀ?
ਹਾਂਜੀ, ਐਡਵਾਂਸ ਪੋਲਿੰਗ ਹੈਗੀ ਆ ਅਠਾਰਾਂ, ਉੱਨੀ, ਵੀਹ ਐਂਡ ਇੱਕੀ। um ਸੋ ਚਾਰ ਦਿਨ ਨੇ ਐਡਵਾਂਸ VOTING ਦੇ, ਤੁਸੀਂ ਐਡਵਾਂਸ ਵੋਟ ਜ਼ਰੂਰ ਪਾਓ। ਮੇਰੀ ਰਾਈਡਿੰਗ ਦੇ ਵਿੱਚ ਤਿੰਨ ਰੈਕ ਸੈਂਟਰ ਹੈਗੇ ਆ ਜਿੱਥੇ ਤੁਸੀਂ ਵੋਟ ਪਾ ਸਕਦੇ ਹੋ। ਜੇ ਹਾਰਟ ਲੇਕ ਏਰੀਆ 'ਚ ਰਹਿੰਦੇ ਹੋ ਤਾਂ ਜਿਮ ਆਰਚਡੀਕਨ, ਜੇ ਤੁਸੀਂ ਸਪ੍ਰਿੰਗਡੇਲ 'ਚ ਰਹਿੰਦੇ ਹੋ ਤਾਂ ਜਿਹੜਾ ਆਪਣਾ ਸੇਵ ਮੈਕਸ ਸੌਕਰ ਸੈਂਟਰ ਹੈਗਾ ਆ, ਜੇ ਤੁਸੀਂ ਕੈਲੇਡਨ 'ਚ ਰਹਿੰਦੇ ਹੈਗੇ ਹੋ then ਆਪਣਾ ਸਾਊਥ ਫੀਲਡਸ ਜੋ ਰੈਕਰੀਏਸ਼ਨ ਸੈਂਟਰ ਹੈਗਾ, ਉੱਥੇ ਤੁਸੀਂ ਐਡਵਾਂਸ ਵੋਟ ਪਾ ਸਕਦੇ ਹੋ।
ਧੰਨਵਾਦ ਰੂਬੀ ਜੀ, thank you ਬਹੁਤ ਸੋ ਮਚ।
Thank you ਜੀ, thank you.
ਸੋ ਇਹ ਸਨ ਰੂਬੀ ਸਹੋਤਾ, ਔਰ ਜਿਵੇਂ ਉਹਨਾਂ ਨੇ ਦੱਸਿਆ ਵੀ ਚਾਹੇ ਪਾਰਟੀ ਦੇ ਵਿੱਚ ਜੇ ਪਾਰਟੀ ਦੀਆਂ ਚੰਗੀਆਂ ਨੀਤੀਆਂ ਨੇ ਤੇ ਉਹਦੇ ਵਿੱਚ ਲੋਕ ਆਪ ਹੀ ਆਉਣਾ ਚਾਹੁੰਦੇ ਨੇ, ਨਾ ਕਿ ਉਹਨਾਂ ਨੂੰ ਕੁਝ ਕਹਿਣ ਦੀ ਲੋੜ ਪੈਂਦੀ ਆ, ਨਾ ਕੋਈ ਦੱਸਣ ਦੀ, ਨਾ ਉਹਨਾਂ ਨੂੰ ਸੱਦਣ ਦੀ ਲੋੜ ਪੈਂਦੀ ਆ। ਉਸੇ ਨੂੰ ਦੇਖਦੇ ਜਿਹੜੇ ਇਹ ਕੰਜ਼ਰਵੇਟਿਵ ਪਾਰਟੀ ਦੇ ਰਨਿੰਗ ਕੈਂਡੀਡੇਟ ਸੀਗੇ, ਉਹਨਾਂ ਦੇ ਵਿੱਚ ਨੋਮੀਨੇਸ਼ਨ ਦੇ ਵਿੱਚ ਉਹ ਸ਼ਾਮਲ ਸੀਗੇ, ਉਹਨਾਂ ਨੂੰ ਸਡਨਲੀ ਕਿੱਕ ਆਊਟ ਕਰਤਾ। ਉਹਨਾਂ ਨੇ ਇਹੀ ਸੋਚਿਆ ਵੀ ਸਾਡੇ ਲਈ ਜੇ ਕੋਈ ਇਸ ਵੇਲੇ ਪਾਰਟੀ ਚੰਗੀ ਆ ਜਾਂ ਦੇਸ਼ ਨੂੰ ਜਿਹੜੀ ਚੰਗੀ ਸੇਧ ਦੇ ਸਕਦੀ ਆ, ਉਹ ਆ ਲਿਬਰਲ ਪਾਰਟੀ। ਇਸ ਕਰਕੇ ਅਸੀਂ ਉਹਨਾਂ ਦਾ ਅਸੀਂ ਇਹ ਪੱਲਾ ਫੜ ਰਹੇ ਹਾਂ। ਔਰ ਜਿਹੜੇ ਐਮਪੀਜ਼ ਨੇ ਬਰੈਂਪਟਨ ਦੇ ਜਾਂ ਲਿਬਰਲ ਪਾਰਟੀ ਦੇ ਜਿਹੜੇ ਪੰਜ ਛੇ ਐਮਪੀਜ਼ ਨੇ, ਅੱਜ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਦਾ welcome ਕੀਤਾ ਵਾ। ਔਰ ਉਹਨਾਂ ਨੇ ਇਹ ਵੀ ਕਿਹਾ ਵੀ ਇਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਇਹਨਾਂ ਦੀਆਂ ਗੱਲਾਂ ਸੁਣਿਆ ਕਰਾਂਗੇ, ਕਿਉਂਕਿ ਜੇ ਇਹ ਦੂਜੀ ਪਾਰਟੀ ਨੂੰ ਛੱਡ ਕੇ ਇਸ ਪਾਰਟੀ ਦੇ ਵਿੱਚ ਜੁਆਇਨ ਕੀਤਾ ਤਾਂ ਅਸੀਂ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਸੋ ਫਿਲਹਾਲ ਦੇ ਲਈ ਇੰਨਾ ਹੀ, ਕਿਉਂਕਿ ਆਉਂਦੀ ਜਿਹੜੀ ਅਠਾਈ ਤਰੀਕ ਹੈ ਤਾਂ ਉਸ ਦਿਨ ਹੀ ਦੱਸੇਗਾ ਦੇਖੇਗਾ ਜੀ ਵੀ ਊਂਠ ਕਿਸ ਕਰਵਟ ਬਹਿੰਦਾ ਹੈ, ਕਿਉਂਕਿ ਕੌਣ ਜਿੱਤਦਾ, ਕੌਣ ਹਾਰਦਾ, ਇਹ ਤਾਂ ਉਸ ਦਿਨ ਹੀ ਪਤਾ ਚੱਲੇਗਾ। ਪਰ ਫਿਲਹਾਲ ਦੇ ਲਈ ਜੋ ਦੇਖਿਆ ਜਾ ਰਿਹਾ ਵੀ ਲਿਬਰਲ ਪਾਰਟੀ ਇਸ ਵੇਲੇ ਜਿਹੜੀ ਬਹੁਮਤ ਦੇ ਵਿੱਚ ਜਿਹੜੀ ਬਹੁਤ ਉੱਪਰ ਜਾ ਰਹੀ ਹੈ, ਕਿਉਂਕਿ ਜੇ ਆਪਾਂ ਗੱਲ ਕੰਜ਼ਰਵੇਟਿਵ ਪਾਰਟੀ ਦੀ ਕੀਤੀ ਜਾਵੇ, ਉਹ ਲਗਾਤਾਰ ਆਪਣੇ ਜਿਹੜੇ ਕੈਂਡੀਡੇਟ ਆ ਉਹ ਡ੍ਰੌਪ ਕਰ ਰਹੇ ਨੇ, ਕਿਉਂਕਿ ਜਿਹੜਾ ਕੈਂਡੀਡੇਟ ਆਲਰੇਡੀ ਸਿਲੈਕਟ ਹੋ ਚੁੱਕਿਆ, ਉਹ ਕੰਪੇਨ ਕਰ ਰਿਹਾ ਆਪਣੀ, ਤੇ ਉਹਨੂੰ ਸਡਨਲੀ ਇਹ ਈਮੇਲ ਜਾਂ ਇਸ ਤਰ੍ਹਾਂ ਦਾ ਕੋਈ ਸੁਨੇਹਾ ਮਿਲਦਾ ਵੀ ਤੂੰ ਤਾਂ ਪਾਰਟੀ ਚੋਂ ਕੱਢਿਆ ਜਾ ਚੁੱਕਿਆ ਜਾਂ ਤੈਨੂੰ ਡ੍ਰੌਪ ਕਰਕੇ ਕੋਈ ਇੱਕ ਨਵਾਂ ਕੈਂਡੀਡੇਟ ਲਿਆਤਾ, ਤਾਂ ਇਹ ਉਹ ਉਹਦੇ ਲਈ ਬੜੀ ਹੀ ਨਮੋਸ਼ੀ ਵਾਲੀ ਗੱਲ ਹੁੰਦੀ ਆ। ਸੋ ਫਿਲਹਾਲ ਦੇ ਲਈ ਇੰਨਾ ਹੀ, ਅਗਲੀ ਆਪਾਂ ਅਪਡੇਟ ਦੇ ਨਾਲ ਫਿਰ ਰੂਬਰੂ ਹੋਵਾਂਗੇ। ਸੋ ਕੈਮਰਾਮੈਨ ਐਵਰਾਜ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।